ਹਾਂ, ਇਹਨੂੰ ਪੁੱਛੇਗਾ ਤੁਸੀਂ ਕਿਹੋ ਜਿਹੇ ਹੋ ਜੀ? ਡੈਡੀ ਨੂੰ ਵੀ ਦੇ ਦਿਓ। ਆਹੋ, ਕਿੱਦਾਂ ਦੇ ਟੇਸਟ?
ਬੜਾ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਮੰਨਦੇ ਜਿਨ੍ਹਾਂ ਨੂੰ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਲਾਮ ਜੀ, ਨਮਸਤੇ ਜੀ। ਪਰਮਾਤਮਾ ਸਭ ਨੂੰ ਖੁਸ਼ ਰੱਖੇ। Welcome back ਜੀ ਤੁਹਾਡਾ ਆਪਣੇ ਚੈਨਲ Sidhu Family ਪੇਂਡੂ ਵਲੌਗ ਵਿੱਚ। ਆਪਣੀ ਵੀਡੀਓ ਪਸੰਦ ਆਵੇ ਤਾਂ ਜੀ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਜ਼ਰੂਰ ਕਰਿਓ ਜੀ, ਸਪੋਰਟ ਜ਼ਰੂਰ ਕਰੋ ਆਪਣੇ ਚੈਨਲ ਨੂੰ। ਹੁਣ ਹੋ ਗਿਆ ਜੀ ਅੱਜ ਸ਼ਾਮ ਦਾ ਟਾਈਮ। ਇਹ ਜਿਸ ਤਰ੍ਹਾਂ ਜਿਵੇਂ ਛੁੱਟੀਆਂ ਚੱਲ ਰਹੀਆਂ ਇਸ ਟਾਈਮ ਜੀ, ਤਾਂ ਅੱਜ ਮੇਰੇ ਦੀਦੀ ਆਏ ਨੇ, ਉਹ ਦੁਪਹਿਰ ਵਿੱਚ ਆਏ ਸੀਗੇ, ਯਾਨੀ ਕਿ ਸਿਸਟਰ ਇਨ ਲਾ ਅੱਜ ਆਏ ਨੇ ਉਹ ਛੁੱਟੀਆਂ ਦਾ ਕਰਕੇ। ਉਹਨਾਂ ਦਾ ਇੱਕ ਬੇਟਾ ਵੀ ਸਾਡਾ ਭਾਂਜਾ, ਉਹਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ। ਅਸੀਂ ਵੀ ਜਾਵਾਂਗੇ ਪਿੰਡ, ਉਹ ਆਏ ਨੇ, ਅਸੀਂ ਵੀ ਪਿੰਡ ਜਾਵਾਂਗੇ ਆਪਣਾ। ਮੈਂ ਤੁਹਾਨੂੰ ਫਿਰ ਆਪਣਾ ਪਿੰਡ ਵੀ ਦਿਖਾਵਾਂਗੀ। ਤੇ ਹੁਣ ਸ਼ਾਮ ਦਾ ਟਾਈਮ ਹੋਣ ਕਰਕੇ ਮੈਂ ਇੱਦਾਂ ਕਰਦੀ ਹੁੰਦੀ ਹਾਂ ਜੀ, ਸਵੇਰ ਦੇ ਕੱਪੜੇ ਸਵੇਰੇ ਧੋਂਦੀ ਹਾਂ, ਸਵੇਰੇ ਧੋਣੇ ਹੁੰਦੇ ਜਿਹੜੇ ਕਿ ਸਵੇਰੇ ਨਹਾਉਂਦੇ ਆ, ਉਹ ਕੱਪੜੇ ਮੈਂ ਲਾਹ ਦਿੰਦੀ ਹਾਂ ਅੱਜ ਸ਼ਾਮ ਨੂੰ, ਮਤਲਬ ਇਸ ਟਾਈਮ ਧੋ ਦਿੰਦੀ ਹੁੰਦੀ ਹਾਂ, ਕਿਉਂਕਿ ਸਵੇਰ ਵੇਲੇ ਕੰਮ ਬਹੁਤ ਹੁੰਦੇ ਆ ਤੇ ਕੰਮਾਂ ਦਾ ਕਰਕੇ ਫਿਰ ਕੱਪੜੇ ਨੂੰ ਧੁੱਪ ਚੜ੍ਹ ਜਾਂਦੀ ਆ। ਹੁਣ ਮੈਂ ਹਾਫ ਜਿਹੜੇ ਹੈਗੇ ਆ, ਜਿਹੜੇ ਉਹ ਲਾਹੇ ਆ, ਉਹ ਸ਼ਾਮ ਨੂੰ ਧੋ ਦੇਣੇ ਆ, ਮਾਰਨਿੰਗ ਟਾਈਮ ਮਾਰਨਿੰਗ ਟਾਈਮ ਧੋ ਦੇਣੇ ਆ। ਛੁੱਟੀਆਂ ਹੋਣ ਕਾਰਨ ਹੁਣ ਸਵੇਰੇ ਜਿਸ ਟਾਈਮ ਬੱਚਿਆਂ ਨੂੰ ਸਕੂਲ ਤੋਰਨਾ ਹੁੰਦਾ, ਓਨੇ ਟਾਈਮ 'ਚ ਮੇਰੇ ਕੱਪੜੇ ਧੋਤੇ ਜਾਂਦੇ ਆ। ਚਲੋ ਇਹ ਵੀ ਈਜ਼ੀ ਹੋ ਜਾਂਦਾ ਵਾ। ਤੇ ਬਾਕੀ ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋ ਜੀ? ਪਰਮਾਤਮਾ ਸਭ ਤੇ ਮਿਹਰ ਕਰੇ, ਸਭ ਨੂੰ ਠੀਕ ਠਾਕ ਰੱਖੇ, ਗਰਮੀ ਤੋਂ ਬਚਾ ਕੇ ਰੱਖੇ। ਤੇ ਜਿੱਦਾਂ ਮੇਰੇ ਹਸਬੈਂਡ ਨੂੰ ਤਾਂ ਜ਼ਿਆਦਾ ਪਸੰਦ ਆ ਜੀ ਮਤੀਰੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵਾਟਰਮੈਲਨ, ਉਹ ਜ਼ਿਆਦਾ ਪਸੰਦ ਆ, ਉਹ ਖਾਂਦੇ ਰਹਿੰਦੇ ਆ, ਕਹਿੰਦੇ ਉਹਦੇ ਨਾਲ ਪਾਣੀ ਦੀ ਕਮੀ ਦੂਰ ਹੋ ਜਾਂਦੀ ਆ। ਤੇ ਤੁਸੀਂ ਵੀ ਖਾਂਦੇ ਰਹੋ ਜਿੰਨਾ ਕੁ ਪੋਸੀਬਲ ਹੈਗਾ, ਉਹ ਠੀਕ ਆ, ਗੁੱਡ ਫॉर ਹੈਲਥ। ਬਾਕੀ ਜੀ ਗਰਮੀਆਂ ਦੇ ਵਿੱਚ ਆਪਾਂ ਨੂੰ ਨਾਰੀਅਲ ਪਾਣੀ ਜ਼ਰੂਰ ਪੀਣਾ ਚਾਹੀਦਾ, ਉਹ ਆਪਣੇ ਲੀਵਰ ਲਈ ਵੀ ਵਧੀਆ ਹੁੰਦਾ ਵਾ ਤੇ ਪਲੱਸ ਆਪਣੇ ਵਾਲਾਂ ਦੀ ਗਰੋਥ ਵਧੀਆ ਰਹਿੰਦੀ ਉਹਦੇ ਨਾਲ, ਵਾਲ ਆਪਣੇ ਵੀਕ ਨਹੀਂ ਹੁੰਦੇ। ਤੇ ਇੱਧਰ ਗੱਡੀ ਚੱਕ ਲਈ ਹੁਣ ਇਹਨਾਂ ਨੇ।
ਮੌਜ ਲੱਗੀ ਹੋਈ ਹੈ ਇਹਨਾਂ ਨੂੰ ਛੁੱਟੀਆਂ ਦੇ ਵਿੱਚ।
ਠੀਕ ਆ।
ਵਿਕਰਮ ਜਿਹੜਾ ਹੈਗਾ ਨਾ, ਥੋੜਾ ਬੁਲਾ ਕੇ ਨਹੀਂ, ਬੜਾ ਫੋਰਸ ਕਰਕੇ ਇਹਨੂੰ ਕਹੀਦਾ ਵੀ ਬੁਲਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫੇਰ ਬੁਲਾਉਂਦਾ, ਅਦਰਵਾਈਜ਼ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਤੁਹਾਨੂੰ।
ਠੀਕ ਆ।
ਹਾਂ, ਇਹਨੂੰ ਪੁੱਛੇਗਾ ਤੁਸੀਂ ਕਿਹੋ ਜਿਹੇ ਹੋ ਜੀ? ਨੰਗੇ ਪੈਰ, ਇਹ ਚੀਜ਼ ਨੂੰ ਮੈਂ ਬਹੁਤ ਕਹਿੰਦੀ ਹੁੰਦੀ ਆ ਵੀ ਪੈਰਾਂ 'ਚ ਕੁਛ ਨਾ ਕੁਛ ਪਾਓ। ਤੇ ਅੰਮ੍ਰਿਤ ਛਕਿਆ ਹੋਇਆ ਕਰਕੇ ਇਹ ਕਛਹਿਰੇ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ, ਮਤਲਬ ਪਸੰਦ ਕਰਦੇ ਆ, ਕਛਹਿਰਾ ਹੀ ਪਾਉਂਦੇ ਆ। ਗਰਮੀ ਲੱਗਦੀ ਕਹਿੰਦੇ ਸਾਨੂੰ ਤਾਂ ਇਹਦੇ 'ਚ ਕੰਫਰਟੇਬਲ ਆ, ਉਹ ਹੀ ਪਾਉਂਦੇ ਆ। ਹੁਣ ਹੋ ਗਿਆ ਜੀ ਆਪਣਾ ਸ਼ਾਮ ਦਾ ਟਾਈਮ ਤੇ ਗੁਰਸ਼ਾਨ ਹੁਣ ਜਾਣਗੇ ਧਾਰਾਂ ਕੱਢਣ। ਤੇ ਪਲੱਸ ਹੁਣ ਮੈਂ ਕੱਪੜੇ ਵਗੈਰਾ ਧੋ ਕੇ ਫਿਰ ਉਸ ਤੋਂ ਬਾਅਦ ਆ ਨਾ ਇਹਨੇ ਉਹ ਲਾ ਲਿਆ ਕੇਲਿਆਂ ਦਾ। ਉਦੋਂ ਹਨੇਰੀ ਆਈ ਸੀ ਨਾ, ਤਾਂ ਹਨੇਰੀ ਆਉਣ ਕਰਕੇ ਇਹਨੇ ਆਹ ਕੀ ਕੀਤਾ ਹੈਨਾ, ਹਨੇਰੀ ਆਉਣ ਕਰਕੇ ਉਹ ਕੇਲਿਆਂ ਦਾ ਟਾਹਣਾ ਟੁੱਟ ਗਿਆ ਸੀ ਇੱਕ ਗੁਰਸ਼ਰਨ, ਤੇ ਉਹ ਚੱਕ ਕੇ ਲਿਆਂਦਾ ਸੀ ਇਹਨਾਂ ਨੇ। ਆਹ ਦੇਖ ਹੁਣ ਉਹ ਦਾਗ ਲਹਿ ਹੀ ਨਹੀਂ ਰਹੇ, ਸਾਰੇ ਕੁੜਤੇ ਪਜਾਮੇ ਤੇ ਵੀ ਆ। ਹੁਣ ਇਹ ਤਾਂ ਜਾਣੇ ਨਹੀਂ ਦਾਗ, ਕੁੜਤਾ ਪਜਾਮਾ ਖਰਾਬ ਹੋ ਗਿਆ ਚਿੱਟਾ।
ਮੰਮਾ, ਗੱਦੀ ਤੇ ਮਾਰ ਮਾਰ ਕੇ ਬਾਰ-ਬਾਰ ਬੈਲੈਂਸ ਵਿਗੜਾਈ ਜਾਂਦਾ।
ਹਾਂ, ਤੁਹਾਡੀ ਲੜਾਈ ਨਹੀਂ ਮੁੱਕਦੀ।
ਫੜਨੀ ਆ ਮੈਂ ਫਿਰ ਚੱਲਦੀ ਚੱਲਦੀ।
ਫੇਰ ਖਰਾਬ ਹੋ ਜੂ ਪੁੱਤ।
ਹਨਾ?
ਹੈ ਫਿਰ ਰੋਇਓ, ਫਿਰ ਰੋ ਲਿਓ।
ਇੱਧਰ ਲਿਆ ਯਾਰ, ਆਉਂਦੇ ਆਉਂਦੇ ਫੜੂੰਗਾ।
ਡੈਡੀ ਨੂੰ ਕੋਈ ਲੈਣਾ?
ਹਾਂਜੀ, ਉਧਰੋਂ ਆ ਗਿਆ ਪਾਪੜ ਵਾਲਾ। ਇੱਧਰ ਹੁਣ ਪਾਪੜ ਖਾ ਰਹੇ ਆ ਸਾਰੇ। ਡੈਡੀ ਨੂੰ ਵੀ ਦੇ ਦਿਓ। ਆਹੋ, ਕਿੱਦਾਂ ਦੇ ਆ ਟੇਸਟ?
ਲੈ ਦਿਆ।
ਬੜਾ ਵਧੀਆ।
ਦਾਦੀ ਨੂੰ ਵੀ ਦੇ ਦਿਓ।
ਭਰਿਆ ਕਿਹੜਾ ਗਿਆ ਮਗਰ?
ਕੰਪਲੀਟ ਆ ਜਾਣਗੇ ਸਾਰੇ ਗਿਣ।
ਲੈ ਡੈਡੀ ਨੂੰ ਦਿਆ।
ਡੈਡੀ ਨੇ ਖਾਣਾ? ਡੈਡੀ ਰਹਿਣ ਦੇਵੇ ਹੈ। ਡੈਡੀ ਡਾਕਟਰ ਨੇ ਮਨਾ ਕੀਤਾ ਹੋਇਆ।
ਖਾਈ ਜਾਂਦਾ ਡੈਡੀ।
ਉਰੇ ਆਓ, ਮਿਲਾਵਾਂ ਤੁਹਾਨੂੰ। ਹਾਂਜੀ, ਆ ਨੇ ਮੇਰੇ ਦੀਦੀ।
ਹੋਰ ਲਾ ਦੂੰ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਕੈਮਰਾ ਕੱਢ, ਡਰ ਜਾਣਾ ਕੋਈ ਡਰ ਜੂਗਾ।
ਕਿਉਂ ਮਜ਼ਾਕ ਉਡਾਉਂਦੇ ਰਹਿੰਦੇ ਆ?
ਪਾਪੜ ਖਾ ਲਓ ਜੀ।
ਹਾਂਜੀ, ਸਾਰੇ ਪਾਪੜ ਖਾ ਲਓ ਜੀ ਤੁਸੀਂ।
ਆ ਜਾਓ ਜੀ, ਪਾਪੜ ਖਾ ਲਓ।
ਮੰਮੀ ਨੂੰ ਵੀ ਦੇਣਾ ਵਾ ਕਿੱਥੇ ਮੰਮੀ?
ਹਾਂ ਬਾਈ, ਤੂੰ ਬਾਹਲੀ ਹੋੜੀਆਂ ਦੇ ਲੈ ਬਿੱਕਰ ਮੇਰਾ ਮਿੰਟਾਂ ਹੀ ਚੱਕ ਗਿਆ। ਇਹ ਸਵਾਦ ਲੈ ਲੈ ਖਾਂਦਾ ਇਹ ਹੈ।
ਸਾਰਿਆਂ ਨੇ ਖਾ ਲਏ।
ਹਾਂ, ਸਾਰਿਆਂ ਨੇ ਖਾ ਲਏ।
ਤੁਹਾਨੂੰ ਮੈਂ ਰਾਜ਼ ਦੀ ਗੱਲ ਦੱਸਾਂ?
ਦੱਸੋ।
ਜੇ ਸਾਡੇ ਘਰੇ ਪਾਪੜ ਆ ਕੇ 2 ਮਿੰਟ ਨਹੀਂ ਟਿਕਣੇ।
2 ਮਿੰਟ ਨਹੀਂ ਟਿਕਣੇ।
ਆ ਕਿਵੇਂ 5 ਮਿੰਟ ਟਿਕੇ ਪਏ ਆ? ਸਾਰਿਆਂ ਨੇ ਖਾ ਕੇ ਮੂੰਹ ਪੂੰਝ ਲਏ,
ਇਹ ਸਵਾਦ ਲੈ ਲੈ ਖਾਂਦਾ ਨਾ ਹੌਲੀ ਹੌਲੀ ਮਜ਼ੇ ਨਾਲ।
ਸਾਰਿਆਂ ਨੇ ਖਾ ਕੇ ਮੂੰਹ ਸਾਫ਼ ਕਰ ਲਏ। ਉਹ ਤੇ ਦੋਤੇ ਬੈਠਾ।
ਇਹ ਸਵਾਦ ਲੈ ਲੈ ਖਾਂਦਾ ਮਜ਼ੇ ਨਾਲ। ਹਾਂ ਹਾਂ, ਹੋਰ।
ਮਹਿੰਗੇ ਨਹੀਂ ਹੋਵੇ ਜ਼ਿਆਦਾ।
ਇਹ ਰਾਣੀ ਨੂੰ ਲੈ ਜਾ, ਰਾਣੀ ਨੂੰ ਲੈ ਜਾ ਬਾਹਰ
ਹੈਂ? ਰਾਣੀ ਨੂੰ ਲੈ ਜਾਓ ਬਾਹਰ।
ਤੇ ਉਹਨੂੰ ਵੀ ਨਾਲ ਲੈ ਕੇ ਜਾ ਤਾਰਾ ਨੂੰ
ਨਹੀਂ ਨਹੀਂ ਨਹੀਂ, ਕੋਈ ਫੜ ਲੂ ਉਹਨੂੰ।
ਕੋਈ ਨਾ, ਤਾਂ ਲੰਚ ਹੋ ਜੂ। ਕਿਵੇਂ ਆਪਾਂ ਕਬੋੜੇ ਖਾਤੇ, ਤਾਰਾ ਵੀ ਕਬੋੜੇ ਖਾਊਗੀ ਪਕਾ ਕੇ ਉੱਥੇ ਧੁੱਪ 'ਚ ਡੱਬੇ 'ਚ ਪਾ ਕੇ ਤਾਰਾ ਲਾ ਕੇ ਧੁੱਪ 'ਚ ਹਨਾ ਖਾਊਗੀ।
ਹੂੰ, ਅੱਛਾ ਅੱਛਾ ਅੱਛਾ।
ਇਹ ਕੀ ਬੋਲਦਾ, ਕਿੱਥੋਂ ਕੀ ਸ਼ੁਰੂ ਕਰਦਾ,
ਠੀਕ ਹੈ।
ਜਾਊਂਗਾ ਹੁਣ।
ਕਿੱਥੋਂ ਸ਼ੁਰੂ ਕਰਦਾ, ਕਿੱਥੇ ਐਂਡ ਕਰਦਾ।
ਉਹ ਆਏ ਕਹਿੰਦਾ, ਉਹ ਆਏ ਕਹਿੰਦਾ, ਕਹਿੰਦਾ ਮੈਂ ਰਾਣੀ ਨੂੰ ਲੈ ਜਾ। ਮੈਂ ਕਿਹਾ ਲੈ ਜਾ, ਕਹਿੰਦਾ ਮੈਂ ਤਾਰਾ ਨੂੰ ਵੀ ਲੈ ਕੇ ਜਾਊਂਗਾ। ਮੈਂ ਕਿਹਾ ਉਹਨੂੰ ਫੜ ਲੂ? ਕਹਿੰਦਾ ਕੋਈ ਨਾ, ਉਹਨੂੰ ਧੁੱਪੇ ਪਕਾ ਕੇ ਖਾਊਗੀ ਫਿਰ ਉਹ ਪਕੌੜੇ ਬਣਾ ਕੇ। ਆਹ ਗੱਲ ਕਹਿੰਦਾ ਉਹ।
ਓਏ ਕੱਪੜਿਆਂ ਨੂੰ ਨਹੀਂ ਪੱਧਰਾ ਹੋ ਤੇ ਹੋ।
ਹੂੰ।
ਕਿੰਨੇ ਦਾ ਇੱਕ ਦਿੱਤਾ ਕੁਸ਼ਨ ਆਪਣਾ?
ਪਾਪੜ ਦਸਾਂ ਦਾ।
ਮਹਿੰਗੇ ਨਹੀਂ ਜ਼ਿਆਦਾ,
ਹੋਰ ਕੀ, ਕਿੱਥੇ ਭੈਣ ਅੱਗੇ ਇਹ ਹੁੰਦੇ ਆ ਆਪਣੇ ਇਹ 1-2 ਰੁਪਈਏ ਕੁ ਦਾ। ਹੈਂ?
ਮਹਿੰਗੇ ਨਹੀਂ ਹੈ।
ਉਹ ਮਹਿੰਗਾਈ ਵਾਲਾ ਥੋੜਾ ਮਹਿੰਗੇ ਹੋ ਗਏ।
ਪਰ ਨਹੀਂ, ਅੱਗੇ ਤਾਂ ਆਪਾਂ ਆਏ ਸੀ ਨਾ, ਅੱਗੇ ਮੈਂ ਕਈ ਵਾਰੀ ਖੁਦ ਖਰੀਦ ਲਈਦਾ ਸੀ, ਹੁਣ ਤਾਂ ਫਿਰ ਲਿਆਇਆ ਹੋਇਆ ਖਾ ਹੀ ਲਈਦਾ। ਪੁੱਛਿਆ ਹੀ ਨਹੀਂ ਕਦੇ ਕਿੰਨੇ ਦਾ ਕਿੰਨੇ ਦਾ। ਅੱਜ ਤਾਂ ਪੁੱਛਿਆ, ਮੈਂ ਕਿਹਾ ਪਤਾ ਤਾਂ ਲੱਗੇ ਰੇਂਜ ਕਿੱਥੋਂ ਕੁ ਤੱਕ ਪਹੁੰਚ ਗਈ।
ਹੂੰ ਹੋਣਾ ਹੀ ਆ, ਹਰ ਚੀਜ਼ ਮਹਿੰਗੀ ਆ ਹੁਣ, ਰੇਟ ਵਧਿਆ ਆ, ਮਹਿੰਗਾਈ ਕਿੰਨੀ ਆ।
ਘਰੇ ਹੀ ਬਣਾ ਲਿਆ ਕਰਕੇ ਆਪਾਂ ਇਹ।
ਘਰੇ ਬਣਾ ਲਿਆ ਕਰਾਂਗੇ, ਦੇਖ ਲਾਂਗੇ ਟਰਾਈ ਕਰਕੇ।
ਲਿਆਇਓ ਹਨਾ, ਲਿਆਇਓ, ਘਰੇ ਬਣਾਵਾਂਗੇ।
ਦੂਜੇ ਤਾਂ ਪਏ ਆ, ਉਹ ਬਣਾਵਾਂਗੇ ਕਿਸੇ ਦਿਨ।
ਇਹ ਜਵਾਕਾਂ ਨੇ ਵੀ ਪਸੰਦ ਕੀਤੇ ਨਾ।
ਉਹ ਦੂਜੇ ਪਾਪੜ ਜਿਹੜੇ ਗੋਲ ਚ ਕੁੰਡੀਆਂ ਜਿਹੇ ਵਾਲੇ ਹੁੰਦੇ ਆ, ਉਹ ਤਾਂ ਪਏ ਆ, ਉਹ ਬਣਾਵਾਂਗੇ ਕਿਸੇ ਦਿਨ।
ਆਹ ਨਹੀਂ, ਮੈਂ ਕਿਹਾ ਇਹ ਜਵਾਕਾਂ ਨੇ ਵੀ ਪਸੰਦ ਕੀਤੇ ਨਾ, ਛੁੱਟੀਆਂ ਛੁੱਟੀਆਂ ਇਹ ਜਿਹੀ ਚੀਜ਼ ਬਣਾ ਦੇਵੇ ਘਰੇ ਜਿਹੜੀ ਉਹਨਾਂ ਨੂੰ ਪਸੰਦ ਆਉਂਦੀ ਆ।
ਹਾਂ। ਹੂੰ
ਤੇ ਹੁਣ ਆਪਾਂ ਜੀ ਕੱਪੜੇ ਵਗੈਰਾ ਤੈਅ ਹੋ ਜਾਣਗੇ ਤੇ ਬਾਕੀ ਅੱਜ ਫਿਰ ਆਪਾਂ ਬਣਾਈਏ ਜੀ ਹੁਣ
ਹੂੰ।
ਸਬਜ਼ੀ। ਅੱਜ ਭਿੰਡੀ ਦੀ ਬਣ ਰਹੀ ਹੈ, ਇਸ ਸਨੀ ਦੀ ਪਸੰਦ ਭਿੰਡੀ।
ਭਿੰਡੀ।
ਤੇ ਹੁਣ ਤੁਸੀਂ ਕੀ ਕਰਨਾ? ਦੁੱਧ ਪਾਉਣ ਜਾਣਾ, ਫਿਰ ਪਾਇਆ ਹੁਣ।
ਬਸ ਪਤਾ ਬਣ ਜਾਂਦਾ। ਹੂੰ।
ਤੇ ਬਾਕੀ ਫਿਰ ਉਹ ਬਾਕੀ ਦੇ ਕੰਮ ਕਰਦੇ ਆ ਸ਼ਾਮ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਆਪਣੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਜੀ ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪਾਂ ਡੇਲੀ ਹੁਣ ਵੀਡੀਓ ਰੂਟੀਨ ਦੀਆਂ ਪਾਇਆ ਕਰਾਂਗੇ, ਜਿੱਦਾਂ ਕਿ ਹੁਣ ਛੁੱਟੀਆਂ ਚੱਲ ਰਹੀਆਂ। ਤੇ ਬਾਕੀ ਜੀ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ, ਹਮੇਸ਼ਾ ਖੁਸ਼ ਰਹੋ।